ਹਾਜ਼ਰ ਕਲਯੁਗ ਦੀ ਓਟ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਚਵਰ ਛਤਰ ਤਖਤ ਦੇ ਮਾਲਕ ਆਪ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਕਰਕੇ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ।
ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ ਪਰਮ ਗਤ ਮੇਰੀ। ਗੁਰਬਾਣੀ ਦੇ ਪਾਵਨ ਸ਼ਬਦ ਕੀਰਤਨ ਦਾ ਲਾਹਾ ਪ੍ਰਾਪਤ ਕਰ ਰਹੇ ਹੋ। ਦਾਸ ਕੀ ਫਤਿਹ ਪ੍ਰਵਾਨ ਕਰਨੀ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਪਿਛਲੇ ਕੁਝ ਦਿਨਾਂ ਤੋਂ ਸਮਝਦੇ ਆ ਰਹੇ ਹਾਂ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਪਾਵਨ ਗਿਆਨ ਹੈ, ਜਿਹੜਾ ਪਾਵਨ ਸੰਦੇਸ਼ ਹੈ, ਜੋ ਭਗਤਾਂ ਨੇ, ਗੁਰੂ ਸਾਹਿਬਾਨਾਂ ਨੇ, ਭੱਟ ਸਾਹਿਬਾਨਾਂ ਨੇ, ਮਹਾਂਪੁਰਖਾਂ ਨੇ ਇਸ ਗੁਰੂ ਰਾਹੀਂ, ਇਸ ਗਿਆਨ ਰਾਹੀਂ ਸਾਨੂੰ ਦਿੱਤਾ ਹੈ, ਉਸ ਸੰਦੇਸ਼ ਨੂੰ ਆਪਾਂ ਜੀਵਨ ਵਿੱਚ ਕਿਸ ਤਰ੍ਹਾਂ ਲਾਗੂ ਕਰ ਸਕਦੇ ਹਾਂ, ਉਸ ਸੰਦੇਸ਼ ਨੂੰ ਜੀਵਨ ਵਿੱਚ ਲਾਗੂ ਕਰਕੇ ਸਾਡਾ ਜੀਵਨ ਹੈ ਜਿਹੜਾ ਉਹ ਕਿਸ ਤਰ੍ਹਾਂ ਰੱਬੀ ਗੁਣਾਂ ਵਾਲਾ ਤੇ ਸਵਰਗ ਵਾਲਾ ਜੀਵਨ ਬਣ ਸਕਦਾ ਹੈ। ਪਿਛਲੀ ਵਾਰ ਆਪਾਂ ਗੱਲ ਕੀਤੀ ਸੀ ਗਾਵੇ ਕੋ ਦਾਤ ਜਾਣੈ ਨਿਸ਼ਾਨ। ਗੁਰੂ ਸਾਹਿਬ ਇੱਥੇ ਸਾਨੂੰ ਸਮਝਾ ਰਹੇ ਨੇ ਵੀ ਉਸ ਰੱਬ ਨੂੰ, ਉਸ ਅਕਾਲ ਪੁਰਖ ਨੂੰ, ਉਸ ਈਸ਼ਵਰ ਨੂੰ ਦੁਨੀਆ ਕਿਸ ਤਰੀਕੇ ਨਾਲ ਗਾ ਰਹੀ ਹੈ, ਉਸ ਨੂੰ ਕਿਸ ਤਰੀਕੇ ਨਾਲ ਯਾਦ ਕਰ ਰਹੀ ਹੈ, ਉਸ ਅਕਾਲ ਪੁਰਖ ਦੀ ਕਿਸ ਤਰੀਕੇ ਨਾਲ ਦੁਨੀਆ ਵੱਖ-ਵੱਖ ਤਰੀਕਿਆਂ ਨਾਲ ਉਪਾਸਨਾ ਕਰ ਰਹੀ ਹੈ। ਗੁਰੂ ਸਾਹਿਬ ਕਹਿੰਦੇ ਨੇ ਗਾਵੇ ਕੋ ਦਾਤ ਜਾਣੈ ਨਿਸ਼ਾਨ। ਕਹਿੰਦੇ ਨੇ ਲੋਕ ਉਸ ਦਾਤੇ ਨੂੰ ਉਹਦੀ ਦਾਤਾਂ ਦੇ ਨਾਲ ਜਾਣਦੇ ਨੇ, ਉਸ ਦਾਤਾਂ ਦੇ ਨਾਲ ਉਸ ਦਾਤਾਂ ਨੂੰ ਉਸ ਰੱਬ ਦਾ ਨਿਸ਼ਾਨ ਸਮਝ ਕੇ ਉਹਦੀ ਉਪਾਸਨਾ ਕਰਦੇ ਨੇ, ਉਹਦੀ ਦਾਤਾਂ ਨੂੰ ਗਾਉਂਦੇ ਨੇ। ਉਹ ਰੱਬ ਦੀਆਂ ਦਾਤਾਂ ਮਹਾਨ ਦਾਤਾਂ ਨੇ, ਜਿਵੇਂ ਸਾਡੇ ਕੋਲ ਹੱਥ, ਪੈਰ, ਅੱਖ, ਕੰਨ, ਸਾਡਾ ਸਰੀਰ ਹੈ, ਕੁਦਰਤ, ਆਕਸੀਜਨ, ਪਾਣੀ, ਸਭ ਤੋਂ ਵੱਡੀ ਦਾਤ ਗਿਆਨ, ਬੁੱਧੀ ਜੋ ਇੱਕ ਇਨਸਾਨ ਨੂੰ ਗੁਰੂ ਸਾਹਿਬ ਨੇ ਦਿੱਤੀ ਹੈ। ਕਹਿ ਸਕਦੇ ਨਾ ਚੁਰਾਸੀ ਲੱਖ ਜੂਨਾਂ ਨੇ, ਤੇ ਸਾਡੀ ਜਿਹੜੀ ਜੂਨ ਹੈ ਇਨਸਾਨ ਦੀ ਜੂਨ ਸਰਵ ਸ੍ਰੇਸ਼ਟ ਜੂਨ ਹੈ। ਉਹਦਾ ਇੱਕੋ ਕਾਰਨ ਹੈ, ਰੱਬ ਨੇ ਸਾਨੂੰ ਸਦਬੁੱਧੀ ਬਖਸ਼ੀ ਹੈ, ਬੁੱਧੀ ਗਿਆਨ ਬਖਸ਼ਿਆ ਹੈ। ਸਾਰੀਆਂ ਜੂਨਾਂ ਤੋਂ ਸਭ ਤੋਂ ਜ਼ਿਆਦਾ ਤੁਸੀਂ ਕਹਿ ਸਕਦੇ ਹੋ ਬੁੱਧੀਵਾਨ ਜੀਵ ਇੱਕ ਇਨਸਾਨ ਹੈ। ਉਹੀ ਇਨਸਾਨੀਅਤ ਦਾ ਧਰਮ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਨੇ, ਗਾਵੇ ਕੋ ਦਾਤ ਜਾਣੈ ਨਿਸ਼ਾਨ। ਕਹਿੰਦੇ ਨੇ ਦੁਨੀਆ ਉਸ ਅਕਾਲ ਪੁਰਖ ਦੀਆਂ ਦਾਤਾਂ ਨੂੰ ਉਹਦਾ ਨਿਸ਼ਾਨ ਮੰਨ ਕੇ ਉਹਨੂੰ ਗਾਉਂਦੀਆਂ ਨੇ। ਅੱਗੇ ਗੁਰੂ ਸਾਹਿਬ ਲਿਖਦੇ ਨੇ ਗਾਵੇ ਕੋ ਗੁਣ ਵਡਿਆਈਆਂ ਚਾਰ। ਕਹਿੰਦੇ ਨੇ ਰੱਬ ਦੀਆਂ ਵਡਿਆਈਆਂ ਨੂੰ ਗਾਉਂਦੇ ਨੇ ਲੋਕ, ਉਸ ਰੱਬ ਦੀ ਉਪਾਸਨਾ ਉਹਦੇ ਗੁਣਾਂ ਨਾਲ ਕਰਦੇ ਨੇ, ਉਹਦੀ ਵਡਿਆਈਆਂ ਤੋਂ ਕਰਦੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਰੱਬ ਦੀ ਵਡਿਆਈ ਕੀਤੀ। ਪੂਰਨ ਗੁਰੂ ਗ੍ਰੰਥ ਸਾਹਿਬ ਭੱਟ ਸਾਹਿਬਾਨਾਂ ਨੇ, ਸਾਡੇ ਭਗਤਾਂ ਨੇ, ਭਗਤ ਕਬੀਰ
ਜੀ ਰੱਬ ਦੇ ਗੁਣ ਸਾਨੂੰ ਦਰਸਾਏ ਨੇ। ਆਪਾਂ ਕੀਤਾ ਸੀ ਨਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਰੱਬ ਦੇ ਗੁਣ ਨੇ।
ਰੱਬ ਵਿੱਚ ਕੀ ਖਾਸੀਅਤ ਹੈ, ਰੱਬ ਵਿੱਚ ਕੀ ਵਡਿਆਈਆਂ ਨੇ, ਉਸ ਰੱਬ ਦੀ ਵਡਿਆਈ ਕੀਤੀ। ਤੇ ਕਹਿੰਦੇ ਨੇ ਜੋ ਉਸ ਰੱਬ ਦੀ ਵਡਿਆਈ, ਉਸ ਰੱਬ ਦੇ ਗੁਣਾਂ ਨੂੰ ਸਮਝਦਾ ਹੈ। ਇੱਥੇ ਸਮਝਣ ਦੀ ਗੱਲ ਹੈ, ਰੱਬ ਦੇ ਗੁਣਾਂ ਨੂੰ ਗਾ। ਵੇਖੋ, ਗਾਣਾ ਉਦੋਂ ਹੈ, ਗਾਣ ਦਾ ਰਸ ਜ਼ਿੰਦਗੀ ਵਿੱਚ ਉਦੋਂ ਆਉਂਦਾ ਹੈ ਜਦੋਂ ਆਪਾਂ ਉਸ ਚੀਜ਼ ਨੂੰ ਸਮਝ ਪਾਈਏ। ਵੇਖ ਕੇ, ਪੜ੍ਹ ਕੇ ਗੁਣਾਂ ਨੂੰ ਗਾਉਣ ਵਿੱਚ ਆਨੰਦ ਨਹੀਂ, ਗੁਣਾਂ ਨੂੰ ਸਮਝ ਕੇ ਉਹਨਾਂ ਨੂੰ ਗਾਣ ਵਿੱਚ, ਉਹਨੂੰ ਜੀਵਨ ਵਿੱਚ ਧਾਰਨ ਕਰਨ ਵਿੱਚ ਆਨੰਦ ਹੈ। ਗਾਵੇ ਕੋ ਗੁਣ ਵਡਿਆਈਆਂ ਚਾਰ, ਉਸ ਰੱਬ ਵਿੱਚ ਅਪਾਰ ਗੁਣ ਨੇ, ਉਸ ਰੱਬ ਦੀ ਅਨੰਤ ਵਡਿਆਈ ਹੈ, ਉਸ ਰੱਬ ਦੀ ਵਡਿਆਈ ਕੀਤੀ ਨਹੀਂ ਜਾ ਸਕਦੀ, ਐਸੀ ਮਹਾਨ ਵਡਿਆਈ ਹੈ। ਉਹ ਅਸੀਂ ਇਨਸਾਨ ਆ ਜਿਨ੍ਹਾਂ ਨੇ ਰੱਬ ਨੂੰ ਇੱਕ ਜਗ੍ਹਾ ਤੇ ਸੀਮਿਤ ਕੀਤਾ ਹੈ। ਅਸੀਂ ਰੱਬ ਨੂੰ ਮੰਦਰਾਂ ਵਿੱਚ ਸੀਮਿਤ ਕੀਤਾ, ਅਸੀਂ ਰੱਬ ਨੂੰ ਗੁਰੂ ਗੁਰੂ ਘਰਾਂ ਵਿੱਚ, ਮਸਜਿਦਾਂ ਵਿੱਚ, ਚਰਚਾਂ ਵਿੱਚ ਸੀਮਿਤ ਕੀਤਾ, ਅਸੀਂ ਰੱਬ ਨੂੰ ਫੋਟੋਆਂ ਫੋਟੋਆਂ ਵਿੱਚ, ਮੂਰਤੀਆਂ ਵਿੱਚ ਸੀਮਿਤ ਕੀਤਾ, ਪਰ ਰੱਬ ਵਿਸ਼ਾਲ ਹੈ, ਰੱਬ ਦੀ ਵਡਿਆਈ ਹੈ, ਰੱਬ ਦੇ ਜੋ ਗੁਣ ਨੇ ਬਹੁਤ ਵਿਸ਼ਾਲ ਨੇ। ਉਹਨਾਂ ਗੁਣਾਂ ਨੂੰ ਸਮਝ ਕੇ ਉਹਨਾਂ ਗੁਣਾਂ ਨੂੰ ਧਾਰਨ ਕਰਨਾ ਹੀ ਸਿੱਖੀ ਹੈ। ਕਾਰਨ ਗਾਵੇ ਕੋ ਗੁਣ ਵਡਿਆਈਆਂ ਚਾਰ, ਉਸ ਰੱਬ ਦੀਆਂ ਵਡਿਆਈਆਂ ਕਰਨੀਆਂ, ਉਸ ਰੱਬ ਦੇ ਗੁਣਾਂ ਨੂੰ ਸਮਝਣਾ ਤੇ ਉਸ ਉਹਨਾਂ ਗੁਣਾਂ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਕੇ ਰੱਬੀ ਜੀਵਨ ਜੀਣਾ ਹੀ ਸਿੱਖੀ ਹੈ। ਕਹਿੰਦੇ ਨਾ ਗੁਰਮਤਿ ਜੀਵਨ ਜੀ ਰਹੇ ਹਾਂ, ਗੁਰਮਤਿ ਜੀਵਨ ਹੈ ਰੱਬ ਵਰਗਾ ਜੀਵਨ। ਰੱਬ ਨੂੰ ਦੁਨੀਆ ਨੇ ਬਹੁਤ ਖੋਜਿਆ, ਪਰ ਗੁਰੂ ਨਾਨਕ ਨੇ ਰੱਬ ਵਰਗਾ ਬਣ ਕੇ ਵਿਖਾਇਆ। ਦੁਨੀਆ ਨੇ ਰੱਬ ਨੂੰ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਮੇਰੇ ਗੁਰੂ ਨਾਨਕ ਨੇ ਰੱਬ ਨੂੰ ਸਮਝ ਕੇ ਵਿਖਾਇਆ ਵੀ ਰੱਬ ਨੂੰ ਸਮਝਿਆ ਕਿਵੇਂ ਜਾ ਸਕਦਾ ਹੈ। ਤੇ ਮਹਾਨ ਨੇ ਉਹ ਜੀਵ ਜੋ ਉਸ ਰੱਬ ਨੂੰ ਸਮਝਦੇ ਨੇ, ਰੱਬ ਨੂੰ ਸਮਝਣ ਵਾਲੇ ਹੀ ਸੰਤ ਮਹਾਂਪੁਰਸ਼ ਕਹਾਉਂਦੇ ਨੇ। ਕਹਿ ਸਕਦੇ ਹੋ ਭਗਤ ਰਵਿਦਾਸ ਮਹਾਂਪੁਰਸ਼ ਹੈ, ਸਾਡਾ ਗੁਰੂ ਨਾਨਕ ਮਹਾਂਪੁਰਸ਼ ਹੈ, ਭਗਤ ਕਬੀਰ ਮਹਾਂਪੁਰਸ਼ ਹੈ, ਕਿਉਂਕਿ ਉਹ ਰੱਬ ਨੂੰ ਸਮਝ ਰਹੇ ਨੇ। ਉਹ ਮਹਾਨ ਜੀਵ ਨੇ ਜੋ ਰੱਬ ਨੂੰ ਸਮਝ ਰਹੇ ਨੇ। ਅੱਗੇ ਗੁਰੂ ਸਾਹਿਬ ਲਿਖਦੇ ਨੇ, ਗਾਵੈ ਕੋ ਵਿਦਿਆ ਵਿਖਮ ਵਿਚਾਰ। ਕਹਿੰਦੇ ਨੇ ਕੁਝ ਲੋਕ ਜੋ ਨੇ ਰੱਬ ਨੂੰ ਸਮਝਦੇ ਨੇ, ਰੱਬ ਨੂੰ ਗਾਉਂਦੇ ਨੇ, ਉਹ ਗੁੱਝੇ ਹੋਏ ਗਿਆਨ ਵਿੱਚ ਰੱਬ ਨੂੰ ਸਮਝਦੇ ਨੇ। ਗੁੱਝੇ ਹੋਏ ਗਿਆਨ ਵਿੱਚ ਰੱਬ ਨੂੰ ਸਮਝਦੇ ਨੇ ਜੋ ਜੀਵ, ਉਹ ਉਸ ਗਿਆਨ ਵਿੱਚੋਂ ਰੱਬ ਨੂੰ ਗਾਉਂਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਲਿਖਦੇ ਨੇ, ਖਾਲਸਾ ਮੇਰੋ ਬੁੱਧ ਔਰ ਗਿਆਨ, ਖਾਲਸਾ ਗਿਆਨ ਹੈ, ਖਾਲਸਾ ਬੁੱਧ ਹੈ। ਉਸ ਹੀ ਗਿਆਨ ਵਿੱਚ ਗਾਵੇ ਕੋ ਵਿਦਿਆ ਵਿਖਮ ਵਿਚਾਰ, ਉਸ ਗਿਆਨ ਵਿੱਚ ਰੱਬ ਨੂੰ ਸਮਝਦੇ ਨੇ। ਦੁਨੀਆ ਇੱਕ ਬਹੁਤ ਵੱਡਾ ਗਿਆਨ ਹੈ, ਗਿਆਨ ਹੈ। ਅਗਰ ਆਪਾਂ ਇਸ ਸੰਸਾਰ ਨੂੰ ਵੇਖਦੇ ਹਾਂ, ਸੰਸਾਰ ਵਿੱਚ ਬਹੁਤ ਗਿਆਨ ਹੈ। ਛੋਟੀ ਛੋਟੀ ਚੀਜ਼ਾਂ ਤੋਂ ਗਿਆਨ ਪ੍ਰਾਪਤ ਕੀਤਾ ਜਾ ਸਕਦਾ ਹੈ। ਗਿਆਨ ਅਗਰ ਪ੍ਰਾਪਤੀ ਹੈ ਤੇ ਇੱਕ ਛੋਟੇ ਬੱਚੇ ਤੋਂ ਵੀ ਕੀਤੀ ਜਾ ਸਕਦੀ ਹੈ। ਗਿਆਨ ਦੀ ਪ੍ਰਾਪਤੀ ਰੁੱਖਾਂ ਤੋਂ ਕੀਤੀ ਜਾ ਸਕਦੀ ਹੈ। ਗਿਆਨ ਦੀ ਪ੍ਰਾਪਤੀ ਛੋਟੇ ਬੱਚਿਆਂ ਤੋਂ ਤੁਸੀਂ ਧੀਰਜ, ਸੱਚ ਬੋਲਣਾ ਸਿੱਖ ਸਕਦੇ ਹੋ। ਬੱਚੇ ਝੂਠ ਨਹੀਂ ਬੋਲਦੇ, ਬੱਚਿਆਂ ਦੇ ਮਨ ਵਿੱਚ ਸੱਚ ਹੁੰਦਾ ਹੈ। ਇੱਕ ਰੁੱਖ ਤੋਂ ਤੁਸੀਂ ਆਪਣੀ ਜੜ੍ਹਾਂ ਨਾਲ ਜੁੜਨਾ ਸਿੱਖ ਸਕਦੇ ਹੋ। ਰੁੱਖ ਦੀਆਂ ਜੜ੍ਹਾਂ ਹੁੰਦੀਆਂ ਨੇ ਨਾ ਜੀ, ਉਹ ਜਦੋਂ ਜਦੋਂ ਹੌਲੀ ਹੌਲੀ ਵੱਡਾ ਹੁੰਦਾ, ਉਹਦੀਆਂ ਜੜ੍ਹਾਂ ਡੂੰਘੀਆਂ ਹੁੰਦੀਆਂ ਨੇ। ਸਮੇਂ ਦੇ ਅਨੁਸਾਰ ਉਹ ਆਪਣੀ ਜੜ੍ਹਾਂ ਨੂੰ ਪੱਕਾ ਕਰਦਾ ਹੈ ਤੇ ਇੱਕ ਸਮਾਂ ਐਸਾ ਆਉਂਦਾ ਹੈ, ਜਿੰਨੀ ਮਰਜ਼ੀ ਵੱਡੀ ਹਨੇਰੀ ਤੂਫਾਨ ਆ ਜਾਏ, ਉਹ ਆਪਣੇ ਪੱਤਿਆਂ ਤੇ ਆਪਣੀ ਜੜ੍ਹਾਂ ਨੂੰ ਬਚਾਉਂਦਾ ਹੈ ਤੇ ਹਮੇਸ਼ਾ ਖੜਾ ਰਹਿੰਦਾ ਹੈ।
ਰੁੱਖਾਂ ਤੋਂ ਸਿੱਖਣਾ, ਕੁਦਰਤ ਦੇ ਇੱਕ ਇੱਕ ਕਣ ਤੋਂ ਆਪਾਂ ਸਿੱਖ ਸਕਦੇ ਹਾਂ, ਗਿਆਨ ਲੈ ਸਕਦੇ ਹਾਂ। ਸਿੱਖ ਆਣਾ, ਸਿੱਖਣ ਵਾਲਾ ਉਹ ਗਿਆਨ ਹੈ। ਗਾਵੇ ਕੋ ਵਿਦਿਆ ਬਿਖਮ ਵਿਚਾਰ, ਵਿਦਿਆ ਵਿੱਚ ਵਿਚਾਰ ਕਰਨੀ ਹੈ, ਵਿਚਾਰਾਂ ਦੇ ਨਾਲ, ਗਿਆਨ ਦੇ ਨਾਲ ਰੱਬ ਨੂੰ ਗਾਉਣਾ ਹੈ। ਬਿਨਾਂ ਗਿਆਨ ਤੋਂ ਰੱਬ ਦੀ ਪ੍ਰਾਪਤੀ ਨਹੀਂ ਕੀਤੀ ਜਾ ਸਕਦੀ। ਸਿੱਖ ਹੈ ਨਾ ਜੀ, ਗਿਆਨ ਹੈ ਤਾਂ ਸਿੱਖੀ ਹੈ, ਬਿਨਾਂ ਗਿਆਨ ਤੋਂ ਸਿੱਖੀ ਪ੍ਰਾਪਤੀ ਨਹੀਂ। ਗਿਆਨ ਲੈਣਾ, ਦੁਨੀਆ ਦਾ ਹਰ ਇੱਕ ਧਰਮ, ਹਰ ਇੱਕ ਸੰਪਰਦਾ, ਹਰ ਇੱਕ ਜਾਤ, ਹਰ ਇੱਕ ਬੋਧ ਰੱਬ ਨੂੰ ਸਮਝਾ ਰਹੀ ਹੈ ਤੇ ਰੱਬ ਦੇ ਮਾਧਿਅਮ ਦੇ ਨਾਲ ਸਾਨੂੰ ਗਿਆਨ ਵੰਡ ਰਹੀ ਹੈ। ਹਰ ਇੱਕ ਧਰਮ ਵਿੱਚ ਗਿਆਨ ਦਿੱਤਾ ਜਾਂਦਾ ਹੈ ਜੀ। ਹਰ ਇੱਕ ਧਰਮ ਸਾਨੂੰ ਇਨਸਾਨੀਅਤ ਸਿਖਾਉਂਦਾ ਹੈ। ਸਿਰਫ ਅਸੀਂ ਲੋਕ ਹਾਂ ਜੋ ਧਰਮ ਦੇ ਨਾਮ ਤੇ ਵੰਡੀਆਂ ਪਾਉਂਦੇ ਹਾਂ ਤੇ ਧਰਮ ਦੇ ਨਾਮ ਤੇ ਲੜਦੇ ਹਾਂ। ਦੁਨੀਆ ਦਾ ਹਰ ਇੱਕ ਧਰਮ ਇਨਸਾਨੀਅਤ ਸਿਖਾਉਣਾ ਚਾਹੁੰਦਾ ਹੈ। ਕੋਈ ਧਰਮ ਨਹੀਂ ਕਹਿ ਰਿਹਾ ਤੁਸੀਂ ਇੱਕ ਦੂਜੇ ਨਾਲ ਲੜੋ, ਪਰ ਦੁਨੀਆ ਦੇ ਧਰਮ ਤੁਹਾਨੂੰ ਗਿਆਨ ਸਿਖਾਉਂਦੇ ਨੇ। ਭਾਵੇਂ ਜੈਨੀ, ਬੋਧੀ, ਈਸਾਈ, ਹਿੰਦੂ, ਮੁਸਲਮਾਨ, ਸਿੱਖ ਹੈ, ਦੁਨੀਆ ਦਾ ਕੋਈ ਵੀ ਧਰਮ ਹੈ, ਉਹ ਗਿਆਨ ਵੰਡਦਾ ਹੈ। ਗਿਆਨ ਦੇ ਧਰਮ, ਗਿਆਨ ਦੀ ਤੁਸੀਂ ਕਹਿ ਸਕਦੇ ਹੋ ਨੀਂਹ ਤੇ ਧਰਮ ਚੱਲਦੇ ਨੇ। ਜਦੋਂ ਤੱਕ ਇੱਕ ਇਨਸਾਨ ਦੇ ਅੰਦਰ ਗਿਆਨ ਹੈ, ਉਹ ਆਪਣੇ ਜੀਵਨ ਨੂੰ ਬਹੁਤ ਉਚਾਈ ਵਿੱਚ ਲੈ ਕੇ ਜਾ ਸਕਦਾ ਹੈ। ਆਪਾਂ ਸਵੇਰੇ ਉੱਠ ਕੇ ਨਾ ਜੀ ਸ਼ੀਸ਼ੇ ਵਿੱਚ ਜਾ ਕੇ ਮੁਸਕਰਾ ਕੇ ਆਪਣੇ ਦਾਤਾ ਦਾ ਸ਼ੁਕਰੀਆ ਅਦਾ ਕਰੀਏ। ਆਪਾਂ ਜਦੋਂ ਵੀ ਸਵੇਰੇ ਉੱਠੀਏ, ਸ਼ੀਸ਼ੇ ਵਿੱਚ ਜਾਈਏ ਤੇ ਮੁਸਕਰਾਈਏ, ਆਪਣੇ ਆਪ ਨੂੰ ਵੇਖੀਏ, ਰੱਬ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰੀਆ ਅਦਾ ਕਰੀਏ ਤੇ ਇਸ ਦੁਨੀਆ ਵਿੱਚ ਵਿੱਚੋਂ ਹਰ ਇੱਕ ਕਣ ਤੋਂ ਗਿਆਨ ਪ੍ਰਾਪਤ ਕਰੀਏ। ਉਸ ਗਿਆਨ ਦੇ ਨਾਲ ਸਾਡੇ ਜੀਵਨ ਵਿੱਚ ਸਹਿਜ ਆਏਗਾ, ਸਾਡੇ ਜੀਵਨ ਵਿੱਚ ਸਚਿਆਰਤਾ ਆਏਗੀ, ਸਾਡੇ ਜੀਵਨ ਵਿੱਚ ਨਿਰਭੈਤਾ ਆਏਗੀ, ਸਾਡੇ ਜੀਵਨ ਵਿੱਚ ਨਿਰਵੈਰਤਾ ਆਏਗੀ, ਸਾਡਾ ਜੀਵਨ ਰੱਬੀ ਗੁਣਾਂ ਵਾਲਾ ਬਣੇਗਾ ਤੇ ਅਸੀਂ ਅੰਤ ਵਿੱਚ ਆ ਕੇ ਰੱਬ ਬਣ ਜਾਵਾਂਗੇ, ਰੱਬੀ ਗੁਣਾਂ ਵਾਲੇ ਬਣ ਜਾਵਾਂਗੇ। ਗੁਰੂ ਨਾਨਕ ਦੀ ਗੱਲ ਹੀ ਗਿਆਨ ਤੋਂ ਸ਼ੁਰੂ ਹੁੰਦੀ ਹੈ ਤੇ ਗਿਆਨ ਤੇ ਆ ਕੇ ਖਤਮ ਹੁੰਦੀ ਹੈ। ਇਹ ਗੁਰੂ ਦਾ ਕਨਸੈਪਟ ਹੈ ਜੀ, ਗਿਆਨ ਗੁਰੂ ਹੈ। ਗੁਰੂ ਨਾਨਕ ਦਾ ਗਿਆਨ ਗੁਰੂ ਹੈ। ਉਹ ਗਿਆਨ ਗੁਰੂ ਅੰਗਦ ਵਿੱਚ ਆਉਂਦਾ, ਗੁਰੂ ਬਣ ਜਾਂਦਾ ਹੈ। ਫਿਰ ਉਹ ਗਿਆਨ ਗੁਰੂ ਅਮਰਦਾਸ ਵਿੱਚ ਆਉਂਦਾ ਹੈ, ਉਹ ਗਿਆਨ ਗੁਰੂ ਅਮਰਦਾਸ ਵਿੱਚ ਗੁਰੂ ਬਣਦਾ ਹੈ, ਫਿਰ ਰਾਮਦਾਸ ਬਣਦਾ ਹੈ। ਉਹ ਗਿਆਨ ਗੁਰੂ ਰਾਮਦਾਸ ਤੋਂ ਚੱਲ ਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਵਿੱਚ ਆਉਂਦਾ ਹੈ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਉਸ ਗਿਆਨ ਦੀਆਂ ਪੋਥੀਆਂ ਰਚਦੇ ਨੇ। ਉਸ ਪੋਥੀ ਵਿੱਚ ਦੁਨੀਆ ਦੇ ਖੰਡਾਂ ਬ੍ਰਹਮੰਡਾਂ ਦੇ ਅਨੇਕਾਂ ਗਿਆਨੀ ਪੁਰਸ਼ਾਂ ਦੀ ਬਾਣੀ ਨੂੰ ਦਰਜ ਕੀਤਾ ਜਾਂਦਾ, ਉਸ ਗਿਆਨ ਨੂੰ ਦਰਜ ਕੀਤਾ ਜਾਂਦਾ ਹੈ, ਆਦਿ ਗ੍ਰੰਥ ਬਣਾਇਆ ਜਾਂਦਾ ਹੈ। ਫਿਰ ਉਹ ਗਿਆਨ ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਰਾਏ, ਗੁਰੂ ਹਰਕ੍ਰਿਸ਼ਨ, ਗੁਰੂ ਤੇਗ ਬਹਾਦਰ ਮਹਾਰਾਜ ਤੱਕ ਆਉਂਦਾ ਹੈ। ਉਹ ਗਿਆਨ ਗੁਰੂ ਗੋਬਿੰਦ ਸਿੰਘ ਮਹਾਰਾਜ ਵਿੱਚ ਆਉਂਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਗਿਆਨ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਨਮਸਕਾਰ ਕਰਕੇ ਸਾਨੂੰ ਸਾਡਾ ਗਿਆਨ ਗੁਰੂ ਬਖਸ਼ਦੇ ਹੈ। ਉਹ ਗਿਆਨ ਦੀ ਅਵਸਥਾ ਹੈ, ਉਹ ਵਿਚਾਰ ਦੀ ਅਵਸਥਾ ਹੈ। ਜੀਵਨ ਵਿੱਚ ਹਰ ਇੱਕ ਜਗ੍ਹਾ ਉੱਤੇ ਪ੍ਰੇਮ ਕਰੋ, ਹਰ ਇੱਕ ਜਗ੍ਹਾ ਤੋਂ ਗਿਆਨ ਲਓ ਤੇ ਵਿਚਾਰ ਕਰੋ। ਵਿਚਾਰਾਂ ਦੇ ਨਾਲ ਸਾਡਾ ਜੀਵਨ ਬਦਲਦਾ ਹੈ। ਸੋ ਐਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਸਮਾਂ ਬਹੁਤ ਘੱਟ ਹੁੰਦਾ ਹੈ, ਵਿਚਾਰਾਂ ਬਹੁਤ ਕਰਨੀਆਂ ਹੁੰਦੀਆਂ ਨੇ, ਪਰ ਜੋ ਘੜੀ ਹੈ ਉਹ ਇਜਾਜ਼ਤ ਨਹੀਂ ਦਿੰਦੀ।
ਐਨੀ ਕੁ ਬੇਨਤੀਆਂ ਪਰ ਪ੍ਰਵਾਨ ਵਿਚਾਰਾਂ ਕਰਦੇ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ। ਦਾਸ ਹੱਥ ਜੋੜ ਕੇ ਖਿਮਾ ਦਾ ਜਾਚਕ ਹੈ, ਪਰ ਅਗਰ ਦਾਸ ਦੀਆਂ ਗੱਲਾਂ ਨਾਲ ਸਹਿਮਤ ਹੋ, ਫਤਿਹ ਦੀ ਸਾਂਝ ਪਾਵਾਂਗੇ। ਮੇਰੇ ਤੋਂ ਜ਼ਿਆਦਾ ਤੁਹਾਡੀ ਆਵਾਜ਼ ਆਣੀ ਚਾਹੀਦੀ ਹੈ। ਤੇ ਇੱਕ ਆਪਾਂ ਆਪਣੇ ਆਪ ਨਾਲ, ਗੁਰੂ ਨਾਲ ਤੇ ਮੇਰੇ ਨਾਲ ਅੱਜ ਆਪਾਂ ਸਾਰੇ ਪ੍ਰੋਮਿਸ ਕਰਕੇ ਜਾਵਾਂਗੇ, ਆਪਣੇ ਜੀਵਨ ਵਿੱਚ ਅਸੀਂ ਮੁਸਕਰਾਉਂਦੇ ਰਵਾਂਗੇ, ਗਿਆਨ ਦੀ ਪ੍ਰਾਪਤੀ ਕਰਾਂਗੇ, ਗੁਰੂ ਨੂੰ ਮੰਨਦੇ ਹਾਂ, ਗੁਰੂ ਦੀਆਂ ਮੰਨਾਂਗੇ ਤੇ ਗੁਰੂ ਨੂੰ ਆਪਣੇ ਆਪ ਪੜਾਂਗੇ। ਸੋ ਫਤਿਹ ਦੀ ਸਾਂਝ ਪਾਉਂਦਿਆਂ ਹੋਇਆਂ ਦਾਸ ਨੂੰ ਵਾਅਦਾ ਕਰਕੇ, ਆਪਣੇ ਗੁਰੂ ਨੂੰ ਵਾਅਦਾ ਕਰਕੇ, ਆਪਣੇ ਆਪ ਨੂੰ ਵਾਅਦਾ ਕਰਕੇ ਅਲਵਿਦਾ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ।